ਬੀਤੇ ਦਿਨ ਹੀ ਨਜ਼ਦੀਕੀ ਪਿੰਡ ਲਖੀਮਪੁਰ ਦੇ ਉਤਾੜ ਵਿਖੇ ਟਰੈਕਟਰ ਲੰਘਾਉਣ ਨੂੰ ਲੈ ਕੇ ਪੈਦਾ ਹੋਏ ਵਿਵਾਦ ਦੌਰਾਨ ਗੋਲੀਆਂ ਚਲਾਉਣ ਵਾਲੇ ਦੋ ਜਣਿਆਂ ਨੂੰ ਹਥਿਆਰਾਂ ਸਮੇਤ ਥਾਣਾ ਮਮਦੋਟ ਦੀ ਪੁਲਿਸ ਨੇ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਦੱਸਣਯੋਗ ਹੈ ਕਿ ਇੱਕੋ ਰਾਹ ਤੋਂ ਦੋ ਆਹਮੋ ਸਾਹਮਣੇ ਟਰੈਕਟਰ ਆ ਜਾਣ ਤੋਂ ਦੌਰਾਨ ਤਕਰਾਰ ਤੋਂ ਬਾਅਦ ਦੋਵੇਂ ਧਿਰਾਂ ਵਿਚਾਲੇ ਜੰਮ ਕੇ ਇੱਟਾਂ, ਰੋੜੇ, ਡਾਂਗਾਂ, ਸੋਟੇ ਚੱਲੇ ਸਨ, ਜਿਸ ਤੋਂ ਬਾਅਦ ਇੱਕ ਧਿਰ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ। ਜ਼ਖਮੀ ਦੋ ਔਰਤਾਂ ਨੂੰ ਮਮਦੋਟ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ।
ਮਾਣਯੋਗ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ IPS, SSP Firozpur ਦੀ ਅਗਵਾਈ ਹੇਠ ਫਿਰੋਜ਼ਪੁਰ ਪੁਲਿਸ ਲਗਾਤਾਰ ਸ਼ਰਾਰਤੀ ਅਤੇ ਮਾੜੇ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਠੋਸ ਤੇ ਅਤੇ ਢੁਕਵੀਂ ਕਾਰਵਾਈ ਕਰ ਰਹੀ ਹੈ। ਕੱਲ੍ਹ ਮਿਤੀ 14 ਨਵੰਬਰ ਵਕਤ ਤਕਰੀਬਨ 2:30 ਵਜੇ ਦੁਪਹਿਰ ਨੂੰ ਸਾਨੂੰ ਇੱਕ ਸੂਚਨਾ ਮਿਲਦੀ ਹੈ ਕਿ ਥਾਣਾ ਮਮਦੋਟ ਵਿੱਚ ਪੈਂਦੇ ਪਿੰਡ ਲਖਮੀਰ ਕੇ ਉਤਾੜ ਵਿੱਚ ਇੱਕ ਘਟਨਾ ਵਾਪਰੀ ਹੈ, ਜਿਸ ਵਿੱਚ ਦੋ ਗੁਆਂਢੀਆਂ ਦੀ ਲੜਾਈ ਹੋਣ ਕਰਕੇ ਗੋਲੀ ਚੱਲਣ ਨਾਲ ਦੋ ਲੇਡੀਜ਼ ਜ਼ਖਮੀ ਹੁੰਦੀਆਂ ਨੇ। ਇਹ ਸੂਚਨਾ ਮਿਲਣ ਤੋਂ ਬਾਅਦ ਥਾਣਾ ਮਮਦੋਟ SHO inspector Abhinav Chauhan ਦੀ ਅਗਵਾਈ ਹੇਠ ਇੱਕ ਟੀਮ ਗਠਿਤ ਕੀਤੀ ਗਈ, ਜਿਸ ਨੇ ਟੈਕਨੀਕਲ ਮੈਥਡਸ ਆਫ ਇਨਵੈਸਟੀਗੇਸ਼ਨ ਨੂੰ ਯੂਜ਼ ਕਰਕੇ ਬਹੁਤ ਹੀ ਚੁਸਤੀ ਤੇ ਮੁਸਤੈਦੀ ਨਾਲ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਸ ਦੇ ਤਹਿਤ ਥਾਣਾ ਮਮਦੋਟ ਵਿੱਚ ਮੁਕੱਦਮਾ ਨੰਬਰ 235 ਮਿਤੀ 15 ਨਵੰਬਰ 2024 ਅਧੀਨ ਧਾਰਾ 109, 126, 190, 191 BNS ਅਤੇ ਸੈਕਸ਼ਨ 25 ਆਰਮਜ਼ ਐਕਟ ਦਰਜ ਕੀਤਾ ਗਿਆ।
ਕਿੰਨੇ ਦੋਸ਼ੀ ਹੈਗੇ ਸੀਗੇ ਤੇ ਇਹ ਨਾਮ ਇਹਨਾਂ ਦੇ ਕੀ ਕੀ ਨੇ?
ਇਹ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ 24 ਘੰਟੇ ਦੇ ਅੰਦਰ ਅੰਦਰ। ਇਹਨਾਂ ਦਾ ਨਾਮ ਹੈਗਾ ਗੁਰਮੇਲ ਸਿੰਘ ਅਤੇ ਸੁਖਵਿੰਦਰ ਸਿੰਘ।
ਕਿੰਨਿਆਂ ਦੇ ਮਾਮਲਾ ਦਰਜ ਹੈ ਜੀ?
ਕੁੱਲ ਕਿੰਨੇ ਵਿਅਕਤੀਆਂ ਦਾ ਮਾਮਲਾ ਦਰਜ ਕੀਤਾ ਗਿਆ?
ਕੁੱਲ ਇਹ ਅਸੀਂ ਬਾਏ ਨੇਮ 6 ਬੰਦਿਆਂ ਤੇ ਮਾਮਲਾ ਦਰਜ ਕੀਤਾ ਹੈ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ, ਉਹਨਾਂ ਦੀ ਵੀ ਗ੍ਰਿਫਤਾਰੀ ਜਲਦ ਤੋਂ ਜਲਦ ਕਰ ਲਿੱਤੀ ਜਾਊਗੀ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਇਸ ਵਾਰਦਾਤ ਵਿੱਚ ਅਸਲਾ ਯੂਜ਼ ਕੀਤਾ ਹੈ, ਉਸ ਤੋਂ ਵੀ ਅਸੀਂ ਜਲਦੀ ਰਿਕਵਰ ਕਰ ਲਾਂਗੇ।
ਵਜ੍ਹਾ ਰੰਜਿਸ਼ ਕੀ ਰਹੀ ਜੀ ਝਗੜੇ ਦੀ?
ਵਜ੍ਹਾ ਰੰਜਿਸ਼ ਇਹ ਹੈ ਕਿ ਇਹ ਦੋ ਪਰਿਵਾਰਾਂ ਦੀ, ਦੋ ਗੁਆਂਢੀਆਂ ਦੀ ਆਪਸੀ ਪਹਿਲਾਂ ਵੀ ਲੜਾਈ ਝਗੜਾ ਹੁੰਦਾ ਰਿਹਾ ਹੈ। ਵਾਰਦਾਤ ਹੋਣ ਤੋਂ ਇੱਕ ਦਿਨ ਪਹਿਲਾਂ ਜਦੋਂ ਇਹ ਆਪਣੇ ਟਰੈਕਟਰ ਲੰਘਾ ਰਹੇ ਸੀ ਆਪਣੇ ਖੇਤ ਵਿੱਚੋਂ, ਉਹ ਰਸਤਾ ਬਹੁਤ ਭੀੜਾ ਹੋਣ ਕਰਕੇ ਇਹਨਾਂ ਦੇ ਟਰੈਕਟਰ ਆਹਮਣੋ ਸਾਹਮਣੇ ਹੋ ਗਏ, ਜਿਸ ਕਰਕੇ ਇਹਨਾਂ ਦਾ ਆਪਸੀ ਬੋਲ ਬੁਲਾਰਾ ਹੋਇਆ ਅਤੇ ਇਸ ਤੋਂ ਗੱਲ ਵਧਦੇ ਵਧਦੇ ਅਗਲੇ ਦਿਨ ਇਹ ਇਸ ਲੜਾਈ ਤੱਕ ਆ ਪੁੱਜੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਸੀ, ਜਿਹੜੇ ਕਿ ਮਾੜੇ ਅਨਸਰਾਂ ਦੇ ਉੱਤੇ ਠੱਲ ਪਾਉਣ ਵਾਸਤੇ, ਜਿਹਦੇ ਤਹਿਤ ਜਿਹੜਾ ਇੱਕ ਮਾਮਲਾ ਜਿਹੜਾ ਹੈ 14 ਤਰੀਕ ਨੂੰ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਦੋ ਗੁਆਂਢੀਆਂ ਦੀ ਆਪਸ ਵਿੱਚ ਲੜਾਈ ਹੋਈ ਸੀ। ਉਹਦੇ ਵਿੱਚ ਜਿਹੜੇ ਆ ਦੋ ਲੇਡੀਜ਼ ਜ਼ਖਮੀ ਹੋਈਆਂ ਸੀ, ਜਿਹਦੇ ਵਿੱਚ ਉਹਨਾਂ ਨੂੰ ਜਿਹੜੇ ਆ 12 ਬੋਰ ਦੇ ਛਰੇ ਵੱਜੇ ਸੀਗੇ। ਉਹਦੇ ਤਹਿਤ ਅਸੀਂ ਜਿਹੜਾ ਹੈ ਇੱਕ ਟੀਮ ਗਠਿਤ ਕੀਤੀ, ਜਿਹਦੇ ਵਿੱਚ ਏਐਸਆਈ ਰਾਮ ਪ੍ਰਕਾਸ਼ ਸੀ, ਜਿਨ੍ਹਾਂ ਨੇ ਬੜੀ ਮੁਸਤੈਦੀ ਦਿਖਾਉਂਦੇ ਹੋਇਆ 24 ਘੰਟੇ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਜਿਹੜੇ ਹੈ ਅਸੀਂ ਦੋ ਵੈਪਨ ਉਹਨਾਂ ਤੋਂ ਜਿਹੜੇ ਵਰਤੇ ਗਏ ਸੀ ਲੜਾਈ ਵੇਲੇ, ਉਹ ਅਸੀਂ ਅੱਜ ਬਰਾਮਦ ਕੀਤੇ ਆ, ਜਿਸ ਦੀ ਤਫਤੀਸ਼ ਜਿਹੜੀ ਆ ਹੁਣ ਚੱਲਦੀ ਪਈ ਆ ਤੇ ਇਹਨਾਂ ਨੂੰ ਲਿਆ ਕੇ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕੀਤਾ ਜਾਵੇ।
ਕਿੰਨੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਜੀ 6 ਵਿਅਕਤੀਆਂ ਦੇ ਬਾਈ ਨੇਮ ਮੁਕੱਦਮਾ ਦਰਜ ਹੋਇਆ ਹੈ ਔਰ ਇਸ ਤੋਂ ਇਲਾਵਾ ਜਿਹੜੇ 4-5 ਜਿਹੜੇ ਆ ਉਹ ਅਣਪਛਾਤੇ ਵਿਅਕਤੀ ਹੈਗੇ।
ਕਾਰਨ ਕੀ ਸੀਗਾ ਜੀ?
ਇਹਨਾਂ ਦੀ ਟਰੈਕਟਰ ਤੋਂ ਲੈ ਕੇ ਆਪਸ ਵਿੱਚ ਲੜਾਈ ਹੋਈ ਸੀ ਵੀ ਦੋ ਟਰੈਕਟਰ ਜਿਹੜੇ ਆ ਭੀੜੇ ਰਾਹ ਤੋਂ ਲੰਘ ਰਹੇ ਸੀਗੇ ਤੇ ਆਮੋ ਸਾਹਮਣੇ, ਤੇ ਉਹਦੇ ਕਰਕੇ ਇਹਨਾਂ ਦੀ ਆਪਸ ਵਿੱਚ ਬੋਲ ਬੁਲਾਰਾ ਹੋਇਆ ਸੀ ਜੋ ਇੱਕ ਦਿਨ ਪਹਿਲਾਂ, ਜੋ ਅੱਗੇ ਜਿਹੜਾ ਹੈ 14 ਤਰੀਕ ਨੂੰ ਜਿਹੜਾ ਉਹ ਇਹ ਝੜਪ ਦਾ ਜਿਹੜਾ ਹੈ ਕਾਰਨ ਬਣਿਆ ਸੀ।
ਕਿੰਨੇ ਕੁ ਫਾਇਰ ਹੋਏ ਸੀ ਤੇ ਕਿਹੜੇ ਕਿਹੜੇ ਹਥਿਆਰ ਬਰਾਮਦ ਕੀਤੇ ਗਏ?
ਜੋ ਅਲੈਜਡ ਹੈ, ਜੋ ਸਾਨੂੰ ਦੱਸਿਆ ਗਿਆ, ਉਹਦੇ ਨਾਲ ਤਾਂ 4-5 ਫਾਇਰ ਦੱਸੇ ਗਏ ਆ ਵੀ 4-5 ਫਾਇਰ ਕੀਤੇ ਗਏ ਆ। ਬਾਕੀ ਜਿਹੜੀ ਆ ਫੋਰੈਂਸਿਕ ਜਾਂਚ ਕਰਕੇ ਤਾਂ ਪਤਾ ਕੀਤਾ ਜਾਊਗਾ ਵੀ ਬੈਰਲ ਵਿੱਚੋਂ ਕਿੰਨੇ ਫਾਇਰ ਹੋਏ ਆ।
ਇਹ ਪਤਾ ਲੱਗਾ ਜੀ ਗੋਲੀ ਚਲਾਉਣ ਵਾਲੇ ਹਥਿਆਰ ਕਿਹਨਾਂ ਦੇ ਸਨ?
ਇਹ 12 ਬੋਰ ਦੀ ਬੰਦੂਕ ਤੋਂ ਫਾਇਰ ਚੱਲੇ ਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਪਤਾ ਕਰ ਰਹੇ ਹਾਂ।